ਸਿਆਸਤ ਦਾ ਅਖਾੜਾ ਵੀ ਇੱਕ ਅਜੀਬ ਅਖਾੜਾ। ਲੋਕ ਸਭਾ ਦੀਆਂ ਰੰਗਾਂ ਦੇ ਵਿੱਚ ਇੱਕ ਨਵਾਂ ਰੰਗ ਦੇਖਣ ਨੂੰ ਮਿਲ ਰਿਹਾ ਕਿ ਇੱਕ ਅਜਿਹਾ ਪਰਿਵਾਰ ਜਿੱਥੇ ਹੁਣ ਵਕਾਰ ਦੀ ਗੱਲ ਬਣ ਚੁੱਕੀ ਆ, ਉਹ ਪਰਿਵਾਰ ਜਿਸ ਪਰਿਵਾਰ ਦੇ ਵਿੱਚ ਇੱਕ ਐਮਐਲਏ ਤੋਂ ਲੈ ਕੇ ਦੇਸ਼ ਦੇ ਉਪ ਪ੍ਰਧਾਨ ਮੰਤਰੀ ਤੱਕ ਲੀਡਰ ਦਿੱਤੇ ਨੇ। ਤੇ ਹੁਣ ਅਜਿਹਾ ਸਿਆਸੀ ਮੋੜ ਆ ਗਿਆ ਕਿ ਇੱਕ ਪਾਸੇ ਸਹੁਰਾ ਤੇ ਦੂਜੇ ਪਾਸੇ ਉਸੇ ਟੱਬਰ ਦੀਆਂ ਦੋ ਨੋਹਾਂ ਚੋਣ ਮੁਕਾਬਲੇ ਦੇ ਵਿੱਚ ਉਤਰ ਰਹੀਆਂ ਨੇ ਤੇ ਚਰਚਾ ਦਾ ਵਿਸ਼ਾ ਬਣ ਗਿਆ ਇਹ ਪਰਿਵਾਰ। ਇਹ ਪਰਿਵਾਰ ਹੈ ਹਰਿਆਣੇ ਦਾ ਚੌਟਾਲਾ ਪਰਿਵਾਰ, ਜਿਸ ਪਰਿਵਾਰ ਨੇ ਇੱਕ ਐਮਐਲਏ ਤੋਂ ਲੈ ਕੇ ਦੇਸ਼ ਦੇ ਉਪ ਪ੍ਰਧਾਨ ਮੰਤਰੀ ਤੱਕ ਲੀਡਰ ਪੈਦਾ ਕੀਤੇ ਨੇ। ਚੌਧਰੀ ਦੇਵੀ ਲਾਲ ਦੇਸ਼ ਦੀ ਸਿਆਸਤ ਦਾ ਉਹ ਇੱਕ ਵੱਡਾ ਨਾਮ ਜਿਸ ਦੇ ਪਰਿਵਾਰ ਨੇ ਸੂਬੇ ਤੋਂ ਲੈ ਕੇ ਦੇਸ਼ ਦੀ ਸਰਕਾਰ ਚਲਾਈ ਹੈ ਤੇ ਅੱਜ ਉਸ ਪਰਿਵਾਰ ਦੇ ਵਿੱਚ ਅਜਿਹੇ ਸਿਆਸੀ ਮੋੜ ਆ ਚੁੱਕੇ ਨੇ ਕਿ ਪਰਿਵਾਰ ਸਿਆਸਤ ਦੇ ਅਖਾੜੇ ਦੇ ਵਿੱਚ ਇੱਕ ਦੂਜੇ ਦੇ ਸਾਹਮਣੇ ਚੋਣਾਂ ਲੜ ਰਿਹਾ। ਜਿੱਥੇ ਇੱਕ ਸਹੁਰਾ ਚੋਣ ਮੈਦਾਨ ਵਿੱਚ ਉਤਰਿਆ, ਉੱਥੇ ਹੀ ਉਸੇ ਪਰਿਵਾਰ ਦੀਆਂ ਦੋ ਨੋਹਾਂ ਵੀ ਆਪਣੀ ਆਪਣੀ ਪਾਰਟੀ ਦੇ ਵਾਸਤੇ ਚੋਣ ਮੈਦਾਨ ਦੇ ਵਿੱਚ ਉਤਰਨ ਨੂੰ ਤਿਆਰ ਆ। ਹਰਿਆਣਾ ਸੂਬੇ ਦੇ ਕਰਨਾਲ ਤੋਂ ਬਾਅਦ ਹਿਸਾਰ, ਕੁਰੂਕਸ਼ੇਤਰ ਦੀਆਂ ਲੋਕ ਸਭਾ ਸੀਟਾਂ ਤੇ ਹਮੇਸ਼ਾ ਚਰਚਾ ਚ ਰਹੀਆਂ, ਲੇਕਿਨ ਹੁਣ ਹਿਸਾਰ ਵੀ ਤਗੜੀ ਸੀਟ ਮੰਨੀ ਜਾਣ ਵਾਲੀ ਹੈ, ਕਿਉਂਕਿ ਜਿੱਥੇ ਕਰਨਾਲ ਤੋਂ ਸਾਬਕਾ ਮੁੱਖ ਮੰਤਰੀ manohar lal khattar ਚੋਣ ਮੈਦਾਨ ਵਿੱਚ ਉਤਰ ਚੁੱਕੇ ਨੇ, ਉੱਥੇ ਹੀ ਕੁਰੂਕਸ਼ੇਤਰ ਤੋਂ ਉਦਯੋਗਪਤੀ ਨਵੀਨ ਜਿੰਦਲ, ਜਿਹੜੇ ਕਾਂਗਰਸੀ ਪਰਿਵਾਰ ਹੁੰਦੇ ਸੀ ਲੇਕਿਨ 45 ਮਿੰਟ ਪਹਿਲਾਂ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੁੰਦੇ ਨੇ ਤੇ 46 ਮਿੰਟ ਬਾਅਦ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਕੁਰੂਕਸ਼ੇਤਰ ਤੋਂ ਉਮੀਦਵਾਰ ਬਣਾ ਕੇ ਚੋਣ ਮੈਦਾਨ ਵਿੱਚ ਉਤਾਰ ਦਿੰਦੀ ਹੈ। ਪਰ ਹਿਸਾਰ ਦੇ ਵਿੱਚ ਸਭ ਤੋਂ ਵੱਡਾ ਪਰਿਵਾਰ ਦੀ ਲੜਾਈ, ਵਕਾਰ ਦੀ ਲੜਾਈ ਤੇ ਕਈ ਪਾਰਟੀਆਂ ਦੀ ਲੜਾਈ ਬਣ ਚੁੱਕੀ ਹੈ, ਕਿਉਂਕਿ ਹਿਸਾਰ ਤੋਂ ਚੌਧਰੀ ਦੇਵੀ ਲਾਲ, ਜੋ ਦੇਸ਼ ਦੇ ਉਪ ਪ੍ਰਧਾਨ ਮੰਤਰੀ ਵੀ ਰਹਿ ਚੁੱਕੇ ਨੇ, ਉਹਨਾਂ ਦਾ ਬੇਟਾ ranjit singh chautala ਭਾਰਤੀ ਜਨਤਾ ਪਾਰਟੀ ਵਾਸਤੇ ਹਿਸਾਰ ਤੋਂ ਚੋਣ ਮੈਦਾਨ ਦੇ ਵਿੱਚ ਉਤਰ ਚੁੱਕਾ, ਜਦ ਕਿ ਚੌਧਰੀ ਦੇਵੀ ਲਾਲ ਦੇ ਜਿਹੜੀਆਂ ਨੇ ਦੋ ਪੁੱਤਰ ਨੋਹਾਂ ਜਿਹੜੀਆਂ ਨੇ ਉਹ ਵੀ ਚੋਣ ਮੈਦਾਨ ਦੇ ਵਿੱਚ ਨੇ, ਕਿਉਂਕਿ ਚੌਧਰੀ ਦੇਵੀ ਲਾਲ ਦੇ ਜਿੱਥੇ ranjit singh chautala ਪੁੱਤਰ ਨੇ, ਉੱਥੇ ਓਮ ਪ੍ਰਕਾਸ਼ ਚੌਟਾਲਾ ਵੀ ਉਹਨਾਂ ਦਾ ਵੱਡਾ ਮੁੰਡਾ ਸੀ ਤੇ ਓਮ ਪ੍ਰਕਾਸ਼ ਚੌਟਾਲੇ ਦੀਆਂ ਹੀ ਹੁਣ ਨੋਹਾਂ ਚੋਣ ਮੈਦਾਨ ਦੇ ਵਿੱਚ ਉਤਰ ਚੁੱਕੀਆਂ ਨੇ। ਦੱਸਿਆ ਜਾ ਰਿਹਾ ਕਿ ਇਹਨਾਂ ਦੇ ਵਿੱਚ ਇੱਕ naina chautala ਤੇ ਦੂਜੀ ਸੁਨੈਣਾ ਸਿੰਘ ਚੌਟਾਲਾ ਇਹ ਚੋਣ ਮੈਦਾਨ ਦੇ ਵਿੱਚ ਆ ਚੁੱਕੀਆਂ ਨੇ, ਜਿਸ ਕਰਕੇ ਹਿਸਾਰ ਸੀਟ ਸਭ ਤੋਂ ਦਿਲਚਸਪ ਸੀਟ ਬਣ ਚੁੱਕੀ ਹੈ। ਇੱਕ ਪਾਸੇ ਸ਼ਰੀਕੇ ਚੋਂ ਲੱਗਦਾ ਸਹੁਰਾ ਤੇ ਦੂਜੇ ਪਾਸੇ ਸ਼ਰੀਕੇ 'ਚ ਲੱਗਦੀਆਂ ਨੋਹਾਂ। ਅਗਰ ਅਜਿਹਾ ਹੋਇਆ ਤਾਂ ਹਿਸਾਰ ਸੀਟ ਤੇ ਚੌਧਰੀ ਦੇਵੀ ਲਾਲ ਦੇ ਪਰਿਵਾਰ ਦੇ ਮੈਂਬਰਾਂ ਦਾ ਜ਼ਬਰਦਸਤ ਮੁਕਾਬਲਾ ਹੋਏਗਾ। ਹਿਸਾਰ ਇੱਕ ਜਾਟਾਂ ਨੂੰ ਲੈ ਕੇ ਇੱਕ ਪ੍ਰਭਾਵਿਤ ਸੀਟ ਹੈ, ਜਿੱਥੇ ਜਾਟ ਭਾਈਚਾਰਾ ਸਭ ਤੋਂ ਜ਼ਿਆਦਾ ਡੋਮੀਨੇਟ ਕਰਦਾ ਤੇ ਇਸੇ ਕਰਕੇ ਉਸ ਸੀਟ ਤੇ ਚੌਟਾਲਾ ਪਰਿਵਾਰ ਹੀ ਆਹਮਣੇ ਸਾਹਮਣੇ ਚੋਣ ਮੈਦਾਨ ਦੇ ਵਿੱਚ ਆ ਚੁੱਕਾ ਹੈਗਾ। ਸਭ ਤੋਂ ਵੱਡੀ ਗੱਲ ਹੈ ਕਿ ਦੇਵੀ ਲਾਲ ਪਰਿਵਾਰ ਦੀਆਂ ਦੋ ਨੌਹਾਂ ਜਿਹੜੀਆਂ ਨੇ, ਉਹ ਆਪਣੇ ਸਹੁਰੇ ਦੇ ਸਾਹਮਣੇ ਚੋਣ ਲੜ ਸਕਦੀਆਂ ਨੇ। ਹਿਸਾਰ ਲੋਕ ਸਭਾ ਸੀਟ ਤੋਂ ਚੌਧਰੀ ਦੇਵੀ ਲਾਲ ਅਤੇ ਓਮ ਪ੍ਰਕਾਸ਼ ਚੌਟਾਲਾ ਦੇ ਪਰਿਵਾਰ ਆਪਣੀ ਸੀਟ ਨੂੰ ਵੱਡੀ ਮਹੱਤਤਾ ਦੇ ਰਹੇ ਨੇ। ਇਸ ਸੀਟ ਤੇ ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਦੇ ਹੀ ਉਮੀਦਵਾਰ ਚੋਣਾਂ ਜਿੱਤਦੇ ਰਹੇ ਨੇ, ਲੇਕਿਨ ਵਿਰੋਧੀ ਰਾਜਨੀਤਿਕ ਦਲਾਂ ਦੀ ਕਈ ਤਰ੍ਹਾਂ ਦੇ ਚੱਕਰਵਿਊਹ ਤੋਂ ਬਾਅਦ ਇਸ ਮਸਲੇ ਦੇ ਵਿੱਚ ਜਿਹੜਾ ਵਾ ਹੁਣ ਭਾਰਤੀ ਜਨਤਾ ਪਾਰਟੀ ਨੇ ranjit singh chautala ਨੂੰ ਹਿਸਾਰ ਤੋਂ ਲੋਕ ਸਭਾ ਉਮੀਦਵਾਰ ਬਣਾ ਦਿੱਤਾ। ranjit singh chautala ਪਹਿਲਾਂ ਆਜ਼ਾਦ ਸੀ, ਸੂਬੇ ਦੇ ਵਿੱਚ manohar lal khattar ਦੀ ਸਰਕਾਰ 'ਚੋਂ ਬਿਜਲੀ ਮੰਤਰੀ ਰਹਿ ਚੁੱਕੇ ਨੇ, ਹੁਣ ਉਹ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਚੁੱਕੇ ਨੇ, ਜਿਸ ਕਰਕੇ ਉਹਨਾਂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ। ਇਸੇ ਤਰ੍ਹਾਂ ranjit singh chautala ਜਿਹੜੇ ਨੇ, ਉਹ ਇਨੈਲੋ ਪ੍ਰਮੁੱਖ ਜਿਹੜੇ ਓਮ ਪ੍ਰਕਾਸ਼ ਚੌਟਾਲਾ ਦੇ ਛੋਟੇ ਭਰਾ ਨੇ ਔਰ ਭਾਜਪਾ ਵਿੱਚ ਹਾਲ ਹੀ ਅਲੱਗ ਹੋਈ ਜਨ ਨਾਇਕ ਪਾਰਟੀ JJP ਜਿਹਨੂੰ ਕਿਹਾ ਜਾਂਦਾ, ਹਿਸਾਰ ਤੋਂ ਜਿਹੜੇ ਨੇ ਔਰ ਇਸ ਟਾਈਮ ਜਿਹੜੇ ਹਰਿਆਣਾ 'ਚ ਡਿਪਟੀ ਸੀਐਮ ਰਹਿ ਚੁੱਕੇ ਨੇ, dushyant chautala ਦੀ ਮਾਤਾ ਜਿਹੜੀ ਆ ਨੈਣਾ ਸਿੰਘ ਚੌਟਾਲਾ, ਜਿਹੜੀ ਹਰਿਆਣਾ ਦੀ ਵਿਧਾਨ ਸਭਾ ਸੀਟ ਬਾਢੜਾ ਤੋਂ ਜਿਹੜੇ ਨੇ ਮੈਂਬਰ ਨੇ, ਮਤਲਬ ਵਿਧਾਇਕ ਨੇ, ਪਰ ਹੁਣ ਉਹਨਾਂ ਨੂੰ ਲੋਕ ਸਭਾ ਚੋਣ ਲੜਾਉਣ ਵਾਸਤੇ ਜਿਹੜੀ JJP ਹੈ, ਜਿਹਨੂੰ ਜਨ ਨਾਇਕ ਜਨਤਾ ਪਾਰਟੀ ਆਖਿਆ ਜਾਂਦਾ, ਉਹਨਾਂ ਨੇ ਆਪਣੀਆਂ ਸਰਗਰਮੀਆਂ ਵਧਾ ਦਿੱਤੀਆਂ ਨੇ। ਉਹ ਦੂਜੇ ਪਾਸੇ ਇੰਡੀਅਨ ਨੈਸ਼ਨਲ ਲੋਕ ਦਲ ਦੇ ਪਾਰਟੀ ਦੇ ਜਿਹੜੇ ਮਹਿਲਾ ਵਿੰਗ ਦੇ ਪ੍ਰਦੇਸ਼ ਜਨਰਲ ਸਕੱਤਰ ਨੇ, ਸੂਬਾ ਜਨਰਲ ਸਕੱਤਰ ਨੇ ਸੁਨੈਨਾ ਚੌਟਾਲਾ, ਉਹਨੂੰ ਵੀ ਚੋਣ ਮੁਕਾਬਲੇ ਵਿੱਚ ਉਤਾਰਿਆ ਜਾ ਸਕਦਾ। ਨੈਣਾ ਸਿੰਘ ਚੌਟਾਲਾ ਤੇ ਸੁਨੈਨਾ ਸਿੰਘ ਚੌਟਾਲਾ ਰਿਸ਼ਤੇ ਦੇ ਵਿੱਚ ਦਰਾਣੀ ਜਠਾਣੀਆਂ ਲੱਗਦੀਆਂ ਨੇ। naina chautala ਜਿੱਥੇ ਜਨ ਨਾਇਕ ਜਨਤਾ ਪਾਰਟੀ ਦੇ ਪ੍ਰਧਾਨ ਡਾਕਟਰ ਅਜੇ ਸਿੰਘ ਚੌਟਾਲਾ ਦੀ ਧਰਮ ਪਤਨੀ, ਉੱਥੇ ਡਿਪਟੀ ਸੀਐਮ ਰਹਿ ਚੁੱਕੇ dushyant chautala ਦੀ ਮਾਤਾ ਵੀ ਹੈ। ਔਰ ਇਸੇ ਤਰ੍ਹਾਂ ਸੁਨੈਨਾ ਚੌਟਾਲਾ ਇੰਡੀਅਨ ਨੈਸ਼ਨਲ ਲੋਕ ਦਲ ਦੇ ਜਿਹੜੇ ਨੇਤਾ ਰਵੀ ਚੌਟਾਲਾ ਦੀ ਧਰਮ ਪਤਨੀ ਆ ਔਰ ਇਹ ਇੰਡੀਅਨ ਨੈਸ਼ਨਲ ਲੋਕ ਦਲ ਅੱਜਕੱਲ੍ਹ ਅਭੇ ਸਿੰਘ ਚੌਟਾਲਾ ਚਲਾ ਰਹੇ ਨੇ, ਜਦ ਕਿ ਇਨੈਲੋ ਜਿਹੜੀ ਪਾਰਟੀ ਆ ਉਹ ਚੌਟਾਲਾ ਪਰਿਵਾਰ ਦੀ ਹੀ ਪਾਰਟੀ ਮੰਨੀ ਜਾਂਦੀ ਹੈ। ਲੇਕਿਨ ਓਮ ਪ੍ਰਕਾਸ਼ ਚੌਟਾਲਾ ਦਾ ਜਿਹੜੇ ਵੱਡਾ ਲੜਕਾ ਅਜੇ ਸਿੰਘ ਚੌਟਾਲਾ, ਉਹਨਾਂ ਨੇ ਇੱਕ ਆਪਣੀ ਵੱਖਰੀ ਪਾਰਟੀ ਬਣਾ ਲਈ ਸੀ ਜਨ ਨਾਇਕ ਜਨਤਾ ਪਾਰਟੀ, ਜਦ ਕਿ ਅਭੇ ਸਿੰਘ ਚੌਟਾਲਾ ਨੇ ਆਪਣੇ ਕੋਲ ਰੱਖ ਲਈ ਸੀ ਇੰਡੀਅਨ ਨੈਸ਼ਨਲ ਲੋਕ ਦਲ। ਇਸ ਕਰਕੇ ਇੰਡੀਅਨ ਨੈਸ਼ਨਲ ਲੋਕ ਦਲ ਵੱਲੋਂ ਸੁਨੈਨਾ ਸਿੰਘ ਚੌਟਾਲਾ ਉਮੀਦਵਾਰ ਹੋ ਸਕਦੇ ਨੇ। ਪਿਛਲੇ ਕਈ ਸਾਲ ਤੋਂ ਇਨੈਲੋ ਦੇ ਪ੍ਰਧਾਨ ਅਭੇ ਸਿੰਘ ਚੌਟਾਲਾ ਦੇ ਨਾਲ ਹੀ ਪਾਰਟੀ ਦੇ ਵਿੱਚ ਤਗੜੀ ਮਦਦ ਕਰ ਰਹੇ ਨੇ ਰਵੀ ਚੌਟਾਲਾ, ਤੇ ਰਵੀ ਚੌਟਾਲਾ ਦੀ ਪਤਨੀ ਜਿਹੜੀ ਆ ਸੁਨੈਨਾ ਚੌਟਾਲਾ ਨੂੰ ਉਮੀਦਵਾਰ ਬਣਾਏ ਜਾਣ ਦੀ ਚਰਚਾ ਹੈਗਾ। ਹਿਸਾਰ ਤੋਂ ਇਨੈਲੋ ਦੀ ਟਿਕਟ ਵਾਸਤੇ dushyant chautala ਪਹਿਲੀ ਦਫਾ ਜਦੋਂ ਉਹਨਾਂ ਦੀ ਉਮਰ 25 ਸਾਲ ਸੀ ਔਰ ਦੇਸ਼ ਦੇ ਇਕਲੌਤੇ ਨੌਜਵਾਨ ਜਿਹੜੇ ਐਮਪੀ ਬਣਨ ਦਾ ਉਹਨਾਂ ਨੂੰ ਮੌਕਾ ਮਿਲਿਆ ਸੀ, ਉਹਨਾਂ ਨੇ ਉਦੋਂ dushyant chautala ਨੇ ਚੋਣ ਲੜੀ ਸੀ, ਜਿੱਤੀ ਸੀ, ਕਿਉਂਕਿ ਉਦੋਂ ਪਰਿਵਾਰ ਵੀ ਇਕੱਠਾ ਸੀ ਔਰ ਪਾਰਟੀ ਵੀ ਇਕੱਠੀ ਸੀ। ਜਦ ਕਿ ਭਵਾਨੀ ਮਹਿੰਦਰਗੜ੍ਹ ਤੋਂ ਡਾਕਟਰ ਅਜੇ ਸਿੰਘ ਚੌਟਾਲਾ ਜਿਹੜੇ ਨੇ ਉਹ ਲੋਕ ਸਭਾ ਮੈਂਬਰ ਰਹਿ ਚੁੱਕੇ ਨੇ। ਇਨੈਲੋ ਤੋਂ ਟੁੱਟਣ ਤੋਂ ਬਾਅਦ ਅਜੇ ਸਿੰਘ ਚੌਟਾਲਾ ਤੇ dushyant chautala ਨੇ ਅਲੱਗ ਹੋ ਕੇ ਆਪਣੀ ਪਾਰਟੀ ਜਨ ਨਾਇਕ ਜਨਤਾ ਪਾਰਟੀ ਬਣਾ ਲਈ ਸੀ ਅਤੇ 4.5 ਸਾਲ ਤੱਕ ਉਹ ਹਰਿਆਣਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਨਾਲ ਉਹਨਾਂ ਦੀ ਸਾਂਝੀ ਸਰਕਾਰ ਚੱਲਦੀ ਰਹੀ ਤੇ ਦੁਸ਼ਯੰਤ ਸਿੰਘ ਚੌਟਾਲਾ ਸੂਬੇ ਦੇ ਡਿਪਟੀ ਸੀਐਮ ਸਨ। ਪਿਛਲੇ ਕਈ ਦਿਨਾਂ ਤੋਂ ਜਨ ਨਾਇਕ ਜਨਤਾ ਪਾਰਟੀ ਦੇ ਸੀਨੀਅਰ ਨੇਤਾ ਅਤੇ ਉਹ ਵਾਈਸ ਪ੍ਰਧਾਨ ਹੋਣ ਦੇ ਨਾਤੇ dushyant chautala ਨੇ ਜਦ ਹਿਸਾਰ lok sabha seat ਦੇ ਬਾਰੇ ਵਰਕਰਾਂ ਕੋਲੋਂ ਫੀਡਬੈਕ ਲਈ ਤਾਂ ਚਰਚਾ ਵਿੱਚ ਆਇਆ ਕਿ ਉੱਥੇ ਨੈਣਾ ਸਿੰਘ ਚੌਟਾਲਾ ਦਾ ਨਾਮ ਆਇਆ ਕਿ ਨੈਣਾ ਸਿੰਘ ਚੌਟਾਲਾ ਨੂੰ ਚੋਣ ਲੜਾਈ ਜਾਵੇ। ਬਦਲੀਆਂ ਪਰਿਸਥਿਤੀਆਂ ਨੂੰ ਲੈ ਕੇ ਨੈਣਾ ਸਿੰਘ ਚੌਟਾਲਾ ਨੂੰ ਜੇਜੇਪੀ ਮੈਦਾਨ ਵਿੱਚ ਉਤਾਰੇਗੀ ਜਾਂ ਫਿਰ ਕੋਈ ਹੋਰ ਦੂਸਰੀ ਰਣਨੀਤੀ ਲੈ ਕੇ ਚੋਣਾਂ 'ਚ ਅੱਗੇ ਵਧੇਗੀ, ਪਰ ਹਾਲੇ ਤੱਕ ਇਹ ਸਪਸ਼ਟ ਹੈ, ਲੇਕਿਨ ਚਰਚਾ ਦਾ ਜ਼ਿਆਦਾਤਰ ਇਹ ਹੈ ਕਿ ਨੈਣਾ ਸਿੰਘ ਚੌਟਾਲਾ ਚੋਣ ਮੈਦਾਨ ਦੇ ਵਿੱਚ ਜਿਹੜੇ ਨੇ ਆ ਸਕਦੇ ਨੇ। ਇਨੈਲੋ ਉਮੀਦਵਾਰ ਦੇ ਰੂਪ ਦੇ ਵਿੱਚ ਸੁਨੈਣਾ ਚੌਟਾਲਾ ਦਾ ਨਾਮ ਵੀ ਲਗਭਗ ਤੈਅ ਹੋ ਚੁੱਕਾ। ਸੁਨੈਣਾ ਚੌਟਾਲਾ ਚੌਧਰੀ ਦੇਵੀ ਲਾਲ ਦੇ ਪੁੱਤਰ ਅਤੇ ਸਾਬਕਾ ਮੁੱਖ ਮੰਤਰੀ ਓਮ ਪ੍ਰਕਾਸ਼ ਚੌਟਾਲਾ ਦੇ ਭਰਾ ਪ੍ਰਤਾਪ ਸਿੰਘ ਚੌਟਾਲਾ ਦੀ ਜਿਹੜੀ ਆ ਉਹ ਨੂੰਹ ਲੱਗਦੀ ਹੈ। ਸੁਨੈਣਾ ਅਤੇ ਉਹਨਾਂ ਦੇ ਪਤੀ ਰਵੀ ਚੌਟਾਲਾ ਪੂਰੀ ਤਰ੍ਹਾਂ ਇੰਡੀਅਨ ਨੈਸ਼ਨਲ ਲੋਕ ਦਲ ਨੂੰ ਸਮਰਪਿਤ ਦੱਸੇ ਜਾ ਰਹੇ ਨੇ। ਤੇ ਕੁੱਲ ਮਿਲਾ ਕੇ ਸਿਆਸੀ ਅਖਾੜੇ ਦੇ ਵਿੱਚ ਔਰ ਲੋਕ ਸਭਾ ਦੇ ਰੰਗਾਂ ਦੇ ਵਿੱਚ ਇੱਕ ਨਵਾਂ ਰੰਗ ਆ ਕਿ ਇੱਕੋ ਪਰਿਵਾਰ ਦੇ ਵਿੱਚ ਇੱਕ ਪਾਸੇ ਸ਼ਰੀਕੇ ਚੋਂ ਸਹੁਰਾ, ਦੂਜੇ ਪਾਸੇ ਸ਼ਰੀਕੇ ਚੋਂ ਲੱਗਦੀਆਂ ਦੋ ਨੋਹਾਂ ਚੋਣ ਮੈਦਾਨ ਦੇ ਵਿੱਚ ਨੇ। ਮਤਲਬ ਚੌਧਰੀ ਦੇਵੀ ਲਾਲ ਦਾ ਪਰਿਵਾਰ ਕੋਈ ਇੰਡੀਅਨ ਨੈਸ਼ਨਲ ਲੋਕ ਦਲ ਵੱਲੋਂ ਲੜ ਰਿਹਾ, ਕੋਈ ਜਨ ਨਾਇਕ ਜਨਤਾ ਪਾਰਟੀ ਵੱਲੋਂ ਲੜ ਰਿਹਾ ਤੇ ਕੋਈ ਬੀਜੇਪੀ ਵੱਲੋਂ ਲੜ ਰਿਹਾ। ਹਾਲਾਂਕਿ ਕਾਂਗਰਸ ਪਾਰਟੀ ਨੇ ਵੀ ਹਾਲੇ ਆਪਣਾ ਉਮੀਦਵਾਰ ਉਤਾਰਨਾ ਹੈ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।